ਤੇ ਬਾਈ, ਇਹ ਪਾਣੀ ਜਿਹੜਾ ਆਇਆ, ਇਸ ਬੰਨੇ ਆਇਆ, ਕਿੱਥੋਂ, ਕਿਹੜੀ ਜਗ੍ਹਾ ਤੋਂ ਬੰਨ ਟੁੱਟਿਆ?
ਆਹ ਦੇਖੋ ਜੀ, ਬੋਟਾਂ ਦੇ ਵਿੱਚ ਇਦਾਂ ਉਧਰੋਂ ਹੁਣ ਕੱਢਣ ਚੱਲੇ ਆ, ਜਿੱਦਾਂ ਸੰਗਤ ਜਿਹੜੀ ਉੱਥੇ ਵਿੱਚ ਆਪਣੇ ਵੀਰ ਭਰਾ ਜਿਹੜੇ ਫਸੇ ਹੋਏ ਆ, ਉਹਨਾਂ ਨੂੰ ਆਹ ਲੈਣ ਚੱਲੇ ਆ ਅਸੀਂ ਵੀਰ ਦੇ ਨਾਲ। ਆਹ ਦੇਖੋ, ਤਿੰਨ ਬੋਟਾਂ ਦੇ ਵਿੱਚ ਇੱਕ ਉਹ ਮਗਰ ਬੋਟ ਆ ਰਹੀ ਆ, ਇੱਧਰ ਮੀਡੀਆ ਵਾਲੇ ਵੀਰ। ਤੇ ਆਹ ਦੇਖੋ ਗੰਨੇ ਦੇਖੋ, ਆਹ ਦੇਖੋ ਕਿੱਦਾਂ ਫਸੇ, ਕਿੰਨੇ ਕਿੰਨੇ ਡੁੱਬੇ ਪਏ ਆ। ਤੇ ਜਿੱਥੇ ਤਾਈਂ ਵੀ ਨਿਗਾਹ ਮਾਰੋ, ਪਾਣੀ ਹੀ ਪਾਣੀ ਆ। ਇੱਧਰ ਭਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਇੱਥੇ ਜਿੱਦਾਂ ਹੁਣ ਇਸ ਵੇਲੇ ਮੁੱਢਲੀ ਜਿੱਦਾਂ ਜ਼ਰੂਰਤ ਕੀ ਆ, ਕੀ ਕੀ ਲੋੜ, ਜਿੱਦਾਂ ਮਤਲਬ ਤੁਸੀਂ ਕਹਿੰਦੇ ਵੀ ਸਹਾਇਤਾ ਜਿੱਦਾਂ ਜੇ ਕਿਸੇ ਨੇ ਕਰਨੀ ਹੋਵੇ ਤੇ ਕੀ ਭੇਜ ਸਕਦਾ?
ਵੀਰ ਜੀ, ਹਜੇ ਤੱਕ ਤਾਂ ਕੁਝ ਨਹੀਂ, ਹਜੇ ਤਾਂ ਲੋਕਾਂ ਨੂੰ ਰੈਸਕਿਊ ਕਰ ਰਹੇ ਆ। 18 ਬੰਦੇ ਪਹਿਲਾਂ ਲਿਆਏ ਆ, ਹੁਣ 20 ਬੰਦੇ ਸਣੇ ਛੋਟੇ ਬੱਚੇ ਆ, ਉਹਨਾਂ ਨੂੰ ਰੈਸਕਿਊ ਟਾਹਲੀ ਪਿੰਡ ਤੋਂ ਕਰਕੇ ਲਿਆ ਰਹੇ ਆ। ਚੀਜ਼ ਇੱਥੇ ਹਜੇ ਤੱਕ ਕੋਈ ਨਹੀਂ, ਜਦੋਂ ਪਾਣੀ ਲੱਥੂਗਾ ਉਦੋਂ ਇਹਨਾਂ ਦੀ ਕੋਈ ਚੀਜ਼ਾਂ, ਜੇ ਕਿਸੇ ਦੀ ਕੋਈ ਬੰਨ੍ਹ ਬੰਨ੍ਹਣਾ, ਕੋਈ ਡੀਜ਼ਲ ਦੀ ਸੇਵਾ, ਕੋਈ ਜ਼ਮੀਨ ਦੇ ਵਿੱਚ ਰੇਤਾ ਪੈ ਗਈ, ਉਹ ਕਰ ਸਕਦੇ ਆ। ਪਰ ਲੋਕ ਹਜੇ ਤੱਕ ਪਾਣੀ ਲਿਆ ਰਹੇ ਆ, ਕੁਝ ਹੋਰ ਬਿਲਕੁਲ ਨਾ ਵੀਰ ਜੀ, ਹਜੇ ਤੱਕ ਜਿਨ੍ਹਾਂ ਦੇ ਇਹ ਤਾਂ ਵਿੱਚ ਗਏ ਆ, ਡੇਰਿਆਂ ਦੇ ਵਿੱਚ ਆ, ਬੰਦੇ ਬਾਹਰ ਆ ਜਾਣੇ ਆ। ਇਹਨਾਂ ਦੇ ਘਰ ਬਾਰ ਹੈਗਾ, ਲੰਗਰ ਪਾਣੀ ਪ੍ਰਸ਼ਾਦਾ ਪਾਣੀ ਪੱਕਿਆ ਪਕਾਇਆ ਆ ਰਿਹਾ। ਉੱਥੇ ਲੋੜ ਆ ਸਮਾਨ ਦੀ, ਜਿੱਥੇ ਕਈਆਂ ਦਾ ਸਮਾਨ ਰਾਸ਼ਨ ਗਿੱਲਾ ਹੋਇਆ, ਇੱਥੇ ਕੋਈ ਲੋੜ ਨਹੀਂ ਮੇਰੇ ਹਿਸਾਬ ਨਾਲ ਹੈਗੀ।
ਜੀ, ਉਹ ਤਾਂ ਕਿਸ਼ਤੀ ਵਗੈਰਾ ਦੀ ਭਾਜੀ ਕੋਈ ਲੋੜ ਹੋਵੇ ਜਿੱਦਾਂ?
ਕਿਸ਼ਤੀ ਸਾਨੂੰ, ਸਾਡੀ ਸੰਸਥਾ ਨੂੰ ਬਾਈ ਜੀ ਇੰਜਣ ਦੀ ਲੋੜ ਆ, ਉਹ ਅਸੀਂ ਅਪੀਲ ਕੀਤੀ, ਸਾਡੇ ਦੋ ਇੰਜਣ ਖਰਾਬ ਹੋ ਗਏ ਆ, ਕਿਉਂਕਿ ਝੋਨਾ ਬਹੁਤ ਆ, ਅਸੀਂ ਵੱਡਾ ਇੰਜਣ ਨੂੰ ਅਪੀਲ ਕੀਤੀ ਵੀ ਜੇ ਕੋਈ ਵੀਰ ਸੇਵਾ ਕਰਨੀ ਚਾਹੁੰਦਾ, ਤੁਸੀਂ ਸਿੱਧਾ ਇੰਜਣ ਵਾਲਿਆਂ ਜਿੱਥੇ ਸੇਵਾ ਉੱਥੇ ਕਰ ਸਕਦੇ ਹੋ। ਹਾਂਜੀ।
ਆਹ ਦੇਖ ਲਓ ਜੀ ਸੰਗਤ ਜੀ, ਆਹ ਵੀਰ ਜੀ ਹੁਣੀ ਆ, ਵੀਰ ਆਪ ਚਲਾ ਕੇ ਦੇਖੋ ਬੋਟ ਤੇ ਸਾਨੂੰ ਉੱਧਰ ਲੈ ਕੇ ਜਾਂਦਾ ਮਨਜੋਤ ਭਾ। ਤੇ ਬਹੁਤ ਵੱਡੀ ਸੇਵਾ, ਇਹਨਾਂ ਦੀਆਂ ਵੀਡੀਓ ਆਪਾਂ ਦੇਖਦੇ ਰਹਿੰਦੇ ਹਾਂ ਅਕਸਰ ਹੀ, ਜਦੋਂ ਵੀ ਪੰਜਾਬ ਦੇ ਵਿੱਚ ਬਿਪਤਾ ਹੁੰਦੀ ਆ, ਇਦਾਂ ਦੇ ਨੌਜਵਾਨ ਜਿਹੜੇ ਚੰਗੇ ਕੰਮ ਕਰਦੇ ਆ, ਮੂਹਰੇ ਨਿਕਲ ਕੇ ਸਾਹਮਣੇ ਆਉਂਦੇ ਆ, ਜਿਹੜੇ ਆਪਣੇ ਭਰਾਵਾਂ ਦੀ ਬਾਂਹ ਫੜਦੇ ਆ, ਸਰਕਾਰਾਂ ਨਾਲੋਂ ਪਹਿਲਾਂ ਪਹੁੰਚਦੇ ਆ। ਮੈਂ ਸਲੂਟ ਕਰਦੇ ਆ ਵੀਰ ਨੂੰ, ਉਹਦੀ ਸੇਵਾ ਨੂੰ। ਆਹ ਦੇਖ ਲਓ, ਜਿੱਧਰ ਵੀ ਨਿਗਾਹ ਮਾਰ ਲਓ, ਆਲੇ ਦੁਆਲੇ ਪਾਣੀ ਹੀ ਪਾਣੀ ਆ। ਇਸ ਵੇਲੇ ਟਾਂਡੇ ਦੇ ਵਿੱਚ ਅਸੀਂ ਟਾਹਲੀ ਸਾਹਿਬ ਜਿੱਥੇ ਗੁਰੂ ਘਰ ਆ, ਉਹਦੇ ਲਾਗੇ ਆ ਦੇਖੋ, ਸਾਰਾ ਕੁਝ ਡੁੱਬਿਆ ਪਿਆ ਜੀ। ਬਹੁਤ ਮਾੜੇ ਹਾਲਾਤ ਹੋਏ ਪਏ ਆ। ਜਿੱਦਾਂ ਮਤਲਬ ਆਪਾਂ ਕਿਸੇ ਸਮੁੰਦਰ ਦੇ ਵਿੱਚ ਨਹੀਂ ਕਿਸ਼ਤੀ ਠੱਲ ਲਈ ਹੁੰਦੀ, ਉਹ ਹਾਲਾਤ ਬਣੇ ਪਏ ਆ ਇਸ ਵੇਲੇ।
ਉਹੀ ਆ ਪਿੰਡ ਜਿੱਥੇ ਆਏ ਆ, ਉੱਥੇ ਸਾਨੂੰ ਫੋਨ ਆਇਆ ਵੀ ਬੰਦੇ ਆ ਨਾ, ਰਾਤ ਹਨੇਰਾ ਹੋ ਗਿਆ। ਹਾਂ। ਰਾਤ ਤਕਰੀਬਨ ਪਹਿਲਾਂ ਇੱਕ ਗੇੜਾ ਲਾ ਲਿਆ, ਹਲੇੜ ਘੋਲੀਆ ਪਿੰਡ ਦੇ ਵਿੱਚ ਹੀ ਲਾ ਲਿਆ, ਸਾਰੇ ਪਿੰਡ 'ਚ ਪਾਣੀ ਵੜ ਗਿਆ।
ਠੀਕ ਹੈ।
ਪਹਿਲਾਂ ਇੱਕ ਪਿੰਡ 'ਚ ਗੇੜਾ ਲਾ ਲਿਆ, ਜਦੋਂ ਨਾ ਬੰਦੇ ਲੈ ਆਏ, ਛੋਟੇ ਛੋਟੇ ਬੱਚੇ ਸੀਗੇ, ਤਕਰੀਬਨ ਸੱਤ ਅੱਠ ਜਾਣੇ ਰੈਸਕਿਊ ਕਰਕੇ ਲੈ ਆਏ। ਦੂਜੀ ਵਾਰ ਜਦੋਂ ਲੈਣ ਜਾਂਦੇ ਤੇ ਹਨੇਰਾ ਵੀ ਹੋਇਆ, ਚਲੋ ਪਾਣੀ ਦਾ ਪੱਧਰ ਥੋੜ੍ਹਾ ਜਿਹਾ ਘਟ ਗਿਆ। ਹਾਂ। ਪਾਣੀ ਦਾ ਪੱਧਰ ਘਟ ਗਿਆ, ਅਸੀਂ ਤਾਂ ਤੁਰੇ ਸੀਗੇ ਹੌਲੀ ਹੌਲੀ ਲੈ ਕੇ, ਇੱਕ ਥਾਂ ਜ਼ਿਆਦਾ ਪੁਲੀ ਦਾ ਵਹਾਅ ਜ਼ਿਆਦਾ ਆਇਆ, ਉਹਨੇ ਧੱਕ ਮਾਰ ਕੇ ਤਾਂ ਕਮਾਦ 'ਚ ਦੋਨੇ ਬੋਟਾਂ ਵੜਦੀਆਂ।
ਅੱਛਾ।
ਕਮਾਦ 'ਚ ਜਦੋਂ ਬੋਟਾਂ ਵੜਦੀਆਂ ਤੇ ਜਦੋਂ ਅਸੀਂ ਕੱਢਦੇ ਸੀਗੇ ਪੱਖੇ 'ਚ ਪ੍ਰੋਪੈਲਰ ਦੇ ਵਿੱਚ ਕਮਾਦ ਫਸ ਗਿਆ।
ਕਮਾਦ ਫਸਦਾ।
ਤੇ ਉਹ ਨਿਕਲਣਾ ਤੇ ਅਸੀਂ ਜਿੱਦਾਂ ਏਦਾਂ ਸਾਹਮਣੇ ਏਦਾਂ ਜਾ ਰਹੇ ਆਂ ਤਾਂ ਮੂਹਰੇ ਕਮਾਦ ਦਾ ਬੂਝਾ, ਜਦੋਂ ਏਦਾਂ ਸਾਹਮਣੇ ਜਾ ਰਹੀ ਤਾਂ ਵਿੱਚ ਸੱਪ ਬੈਠਾ। ਫਿਰ ਪਿੱਛੇ ਨੂੰ ਕੀਤੀ, ਮੰਨ ਲਓ ਚੜ੍ਹਨ ਲੱਗਾ ਸੀਗਾ, ਫਿਰ ਪਿੱਛੇ ਨੂੰ ਕੀਤੀ, ਫਿਰ ਜਦੋਂ ਏਦਾਂ ਸਾਈਡ ਤੇ ਫੜਨ ਲੱਗਾ ਉਹਦੇ ਵਿੱਚ ਸੱਪ। ਮਤਲਬ ਹਰੇਕ ਪਾਸੋਂ ਸੱਪ। ਸੀਗਾ ਵੀ ਇੱਕ ਕੋਠਾ ਸੀਗਾ ਇਹਦਾ ਮੋਟਰ ਦਾ, ਅਸੀਂ ਕਿਹਾ ਉਹਦੇ ਲਾਗੇ ਫੜੋ, ਉਹਦੇ ਲਾਗੇ, ਉਧਰ ਨੂੰ ਲਾਗੇ ਨੂੰ ਇੱਕ ਪਿਛਲੀ ਬੋਟ ਜਿਹਦਾ ਮੁੰਡਾ ਉਧਰ ਨੂੰ ਲੈ ਕੇ ਤੁਰਿਆ ਤੇ ਜਦੋਂ ਉਹ ਬੋਟ ਨੂੰ ਹੱਥ ਏਦਾਂ ਕੋਠੇ ਨੂੰ ਹੱਥ ਪਾਉਣ ਹੀ ਲੱਗਾ ਏਦਾਂ, ਵਿੱਚ ਉੱਪਰ ਹੀ ਸੱਪ।
ਇੰਨੇ
ਮੰਨ ਲਓ ਇੰਨੇ ਸੱਪ ਟੱਕਰੇ। ਮੈਂ ਕਿਹਾ ਓਲਾ ਮੈਨੂੰ ਏਦਾਂ ਲੱਗਾ ਕੋਈ ਟੀਮ ਆ ਮੇਰੇ ਤੇ ਹੁਣ ਮੈਂ ਹੁਣ ਜ਼ਿੰਮੇਵਾਰੀ ਮੇਰੀ ਆ ਵੀ ਮੈਨੂੰ ਸੀਗਾ ਮੇਰੀ ਟੀਮ ਨੂੰ ਕੁਛ ਨਾ ਨਾ, ਵੀ ਕਿਉਂਕਿ ਆਪਾਂ ਨਾਲ ਚੱਲਦੇ ਆ ਜਦੋਂ ਵੀ ਏਦਾਂ ਦਾ ਕੋਈ ਹਨੇਰਾ ਹੁੰਦਾ, ਇਹ ਨਹੀਂ ਵੀ ਮੈਂ ਆਪਣੀ ਟੀਮ ਭੇਜ ਦਿੰਦਾ, ਆਪਾਂ ਨਾਲ ਤੁਰੀਦਾ। ਤੇ ਜਦੋਂ ਫਿਰ ਮੈਨੂੰ ਇਹ ਲੱਗਾ ਵੀ, ਪਰ ਮੈਂ ਉਸ ਵੇਲੇ ਮੈਂ ਕਿਹਾ ਨਹੀਂ, ਬਾਬਾ ਦੀਪ ਸਿੰਘ ਨੇ ਕਿਰਪਾ ਕਰਨੀ। ਅਸੀਂ ਜੈਕਾਰੇ ਛੱਡੇ ਬਾਬਾ ਦੀਪ ਸਿੰਘ ਨੇ ਵੀ ਮਹਾਰਾਜ ਤੁਸੀਂ ਸਾਥ ਦੇਣਾ ਹਨਾ। ਜਿੰਨਾ ਚਿਰ ਅੱਗੇ ਇੰਨਾ ਕੀਤਾ ਤੇ ਹੁਣ ਵੀ ਤੁਸੀਂ ਹੀ ਕਰਨਾ ਸਾਰਾ ਕੁਛ।
ਹਰੇਕ ਵਾਰੀ।
ਪਰ ਤੂੰ ਦੇਖ ਲਾ ਬਾਬਾ, ਇਹ ਲਾਈਵ ਆ ਇੰਸਟਾ ਤੇ। ਚਲੋ ਉਸ ਨਾਲ ਫਿਰ ਸਾਡੀ ਬੈਟਰੀ ਡੈੱਡ ਹੋ ਗਈ। ਬਾਬਾ ਦੀਪ ਸਿੰਘ ਦਾ ਨਾਂ ਲੈ ਕੇ ਜੈਕਾਰੇ ਛੱਡੇ ਫਿਰ ਬਾਅਦ ਚ। ਮੈਂ ਕਿਹਾ ਮਹਾਰਾਜ ਨੇ ਪਤਾ ਹੀ ਨਹੀਂ ਲੱਗਾ ਕਿੱਦਾਂ ਨਿਕਲਿਆ, ਕਿਉਂਕਿ ਉੱਥੇ ਕਮਾਦ ਦੇ ਪ੍ਰੋਪੈਲਰਾਂ 'ਚ ਫਸ ਗਿਆ, 2 ਕੁ ਮਿੰਟ ਵੀ ਨਹੀਂ, ਏਦਾਂ ਮਤਲਬ ਸਟਾਰਟ ਹੁੰਦੀ ਸੀ ਨਾਲ ਹੀ ਫਸ ਜਾਂਦਾ ਸੀ। ਗੇਅਰ ਪਾਇਆ ਨਾਲ ਹੀ ਪ੍ਰੋਪੈਲਰ ਦੇ ਵਿੱਚ ਕਮਾਦ ਫਸ ਗਿਆ। ਪਰ ਮਹਾਰਾਜ ਨੇ ਸੱਪਾਂ ਦੇ ਵਿੱਚੋਂ ਦੀ ਕੱਢ ਕੇ ਲਿਜਾ ਕੇ ਫਿਰ ਰੈਸਕਿਊ ਕਰਕੇ ਦੋ ਬੋਟਾਂ 'ਚ ਲੈ ਕੇ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਚੱਲ ਬਿੱਲੇ ਭਾਜੀ, ਆਪਾਂ ਹਨਾ ਆਈਡੀ ਪਾ ਕੇ ਮੇਰੇ ਆਪਾਂ ਨੂੰ
ਛਤਰੀ।